ਪਟੰਡਾ ਦੇ ਦਾਨ ਸਿੰਘ ਵਾਲਾ ਵਿਖੇ ਬਾਪਰੇ ਅਗਨੀकांड ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਬੜੀ ਸਖਤਾਈ ਨਾਲ ਕੰਮ ਕੀਤਾ ਜਾ ਰਿਹਾ ਹੈ ਇਸ ਮਾਮਲੇ ਵਿੱਚ ਤਕਰੀਬਨ 22 ਲੋਕਾਂ ਨੂੰ ਨਾਮਜ਼ਦ ਕੀਤਾ ਜਾ ਚੁੱਕਾ ਹੈ ਜਿਨ੍ਹਾਂ ਵਿੱਚੋਂ 16 ਨੂੰ ਗ੍ਰਿਫਤਾਰ ਕਰ ਲਿਆ ਤੇ ਉਨ੍ਹਾਂ ਵੱਲੋਂ ਵਰਤੇ ਗਏ ਹਥਿਆਰ ਅਤੇ ਚੋਰੀ ਕੀਤਾ ਗਿਆ ਸਮਾਨ ਵੀ ਬਰਾਮਦ ਕੀਤਾ ਗਿਆ ਹੈ ਇਸੇ ਤਰ੍ਹਾਂ ਕੱਲ ਫੜੇ ਗਏ ਕੁਝ ਵਿਅਕਤੀਆਂ ਦੀ ਨਿਸ਼ਾਨਦੇਹੀ ਤੇ ਗੈਸ ਸਿਲੰਡਰ ਬਰਾਮਦ ਕਰਵਾਏ ਹਨ ਜੋ ਕਿ ਵਾਰਦਾਤ ਸਮੇ ਪੀੜਤ ਪਰਿਵਾਰਾਂ ਦੇ ਘਰਾਂ ਵਿੱਚੋਂ ਚੋਰੀ ਹੋਏ ਸਨ। ਇਹ ਵਾਰਦਾਤ ਵਾਲਿਆਂ ਤੋਂ ਜਿਹੜੀ ਦਾਨ ਸਿੰਘ ਵਾਲੇ ਹੋਈ ਸੀ ਉਹਦੇ ਕੇਸੇ ਬਰਾਮਦ ਕਰਾਇਆ ਗਏ ਨੇ ਜਜ ਇਹਨਾਂ ਤੋਂ ਬੰਦੇ ਬੜੇ ਸੀ ਕਿ ਜੀ ਕਿੰਨੇ ਸਿਲੰਡਰ ਬਰਾਮਦ ਹੋਏ ਜੀ ਇਹ 4 ਸਿਲੰਡਰ ਬਰਾਮਦ ਹੋਏ ਜੀ ਇਸ ਤੇ ਇਹਨਾਂ ਨੇ ਲਪੋਚੇ ਰੱਖੇ ਜੀ ਇਸ ਨੂੰ ਲੈ ਕੇ ਐਸਐਸਪੀ ਅਮਨੀਤ ਕੌਂਡਲ ਨੇ ਕਹ ਹੈ ਕਿ ਸਾਡੇ ਬੋ ਨੂੰ ਲਗਾਤਾਰ ਛਾਪੇ ਮਾਰੀ ਜਾ ਰਹੀ ਹੈ ਡਾਂਸਿੰਗ ਵਾਲਾ ਪਿੰਡ ਜਿਹੜਾ ਜੀ 9 ਔਰ 10 ਤਰੀਕ ਦੇ ਦਰਮਿਆਨੀ ਰਾਤ ਨੂੰ ਇੱਕ ਬੜਾਈ ਮਨਪਾਗਾ ਇੰਸੂਰੈਂਸ ਹੈਗਾ ਜਿਹਦੇ ਚ ਜਸਪ੍ਰੀਤ ਸਿੰਘ ਦੇ ਬਿਆਨ ਤੇ ਅਸੀਂ ਅਰਾਊਂਡ 78 ਬਾਈ ਨੇਮਰ ਵੀ 25 ਅਨ ਆਈਡੈਂਟੀਫਾਈਡ ਤੇ ਨਈਆਂ ਵਾਲਾ ਪੁਲਿਸ ਸਟੇਸ਼ਨ ਚ ਇੱਕ ਐਫ ਆਈ ਆਰ ਲਾਚ ਕੀਤਾ ਸੀ ਜਿੱਦੇ ਚ ਕੰਪਲੇਂਟ ਸੀ ਕਿ ਨਸ਼ਾ ਰੋਕਣ ਦੇ ਪਿੱਛੇ ਜਿਹੜੇ ਅਕਿਊਜ਼ਡ ਐ ਉਹਨਾਂ ਨੇ ਅਟਕਰਾਂ ਨੂੰ ਅੱਗ ਲਾਈ ਐ ਉਹਦੇ ਚ ਹੁਣ ਤੱਕ ਅਸੀਂ 16 ਅਕਿਊਜ਼ ਫੜ ਚੁੱਕੇ ਐ ਤੇ ਇਹਦੇ ਚ ਉਹਨਾਂ ਨੇ ਜਿਹੜੀ ਵਹੀਕਲ ਯੂਜ਼ ਕੀਤੀ ਸੀ ਕ੍ਰਾਈਮ ਚ ਜਿਹੜਾ ਪੈਟਰੋਲ ਕੰਨੀਆਂ ਲੈ ਕੇ ਆਈ ਸੀ ਰੌਡਸ ਤਲਵਾਰਾਂ ਔਰ ਇਹ ਸਾਰੀ ਚੀਜ਼ਾਂ ਕਾਫੀ ਰਿਕਵਰ ਕੀਤੀਆਂ ਤੇ ਕੱਲ ਇਹਨਾਂ ਨੇ ਐਸ ਐਚ ਓ ਨੇ ਦੋ ਹੋਰ ਜਿਹੜੇ ਮੁਲਜ਼ਮ ਫੜਿਆ ਉਹਨਾਂ ਤੋਂ ਜ ਪਿੰਡ ਵਾਲੇ ਜਿਨ੍ਹਾਂ ਦੇ ਘਰਾਂ 'ਚ ਅੱਗ ਲੱਗੀ ਸੀ ਉਹਨਾਂ ਨੇ ਇਲੈਜ ਕੀਤਾ ਸੀ ਕਿ ਸਾਡੇ ਘਰਾਂ ਦੇ ਸਿਲੰਡਰ ਸਾਡੇ ਕਈਆਂ ਦੇ ਪਸ਼ੂ ਤੇ ਇਵਨ ਬੈਟਰੀਜ਼ ਕਰਦੀ ਚੋਰੀ ਹੋਈਆਂ ਉਹਦੇ 'ਚ ਹੁਣ ਤੱਕ ਐਸਐਚਓ ਨਈਆ ਵਾਲ ਨੇ 4 ਜਿਹੜੇ ਸਿਲੰਡਰ ਰਿਕਵਰ ਕਰ ਲਏ ਔਰ ਉਹਨੂੰ ਸਟ੍ਰਿਕਟ ਇਨਸਟਰਕਸ਼ਨਸ ਦਿੱਤੀਆਂ ਗਈਆਂ ਕਿ ਜਲਦੀ ਤੋਂ ਜਲਦੀ ਨਾ ਤਾਂ ਜੋ ਵੀ ਪਿੰਡ ਦੇ ਅਫੈਕਟਡ ਲੋਕ ਹੈ ਉਹਨਾਂ ਦਾ ਸਮਾਨ ਚੋਰੀ ਹੋਇਆ ਉਹਨਾਂ ਨੂੰ ਇਹਨਾਂ ਤੋਂ ਰਿਮਾਂਡ ਲੈ ਕੇ ਰਿਕਵਰ ਕਰਾਇਆ ਜਾਏ ਹੁਣ ਤੱਕ ਕਿੰਨੇ ਫੜੇ ਗਏ ਕਿੰਨੇ ਬਾਕੀ ਰਹੇ ਹੁਣ ਤੱਕ ਜੀ 16 ਫੜਲੇ ਹੈ ਤੇ ਨਾਲ ਦੇ ਨਾਲ ਜਿਵੇਂ ਜਿਵੇਂ ਅਸੀਂ ਫੜ ਰਹੇ ਸਾਨੂੰ ਹੋਰ ਆਈਡੈਂਟੀਫਾਈ ਵੀ ਹੋ ਰਹੇ ਤੇ ਅਸੀਂ ਵੱਧ ਤੋਂ ਵੱਧ ਇਹਨਾਂ ਨੂੰ ਫੜਕੇ ਇਹਨਾਂ ਨੂੰ ਕਨਵੈਕਸ਼ਨ ਕਰਾਵਾਂਗੇ ਹਾਂਜੀ ਹੁਣ ਜਿਹੜੇ ਅੱਗੇ ਵੀ ਅਸੀਂ ਇਨੀਸ਼ੀਅਲੀ ਸੱਤ ਬਾਈ ਨੇਮ ਸੀਗੇ ਬਟ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਹੀ ਅਸੀਂ ਬਾਕੀ ਨਾਮਿਨੇਟ ਕੀਤੇ ਤੇ ਇਸੇ ਲਿੰਕ ਤੇ ਜੁੜਦੇ ਜਾਂਦੇ ਹੀ ਜਿਹੜੇ 16 ਵਿਅਕਤੀ ਹੁਣ ਤੱਕ ਗ੍ਰਿਫਤਾਰ ਕੀਤੇ ਜਾ ਚੁੱਕੇ ਹਨ ਹਾਲਾਤ ਕਿਵੇਂ ਨੇ ਉੱਥੇ ਘਟਦੇ ਹਲਾਜੀ ਪਹਿਲਾਂ ਨਾਲੋਂ ਜਿਵੇਂ ਇਹਨਾਂ ਨੇ ਕਿਹਾ ਸੀਗਾ ਕਿ ਸਾਨੂੰ ਕਾਫੀ ਨੁਕਸਾਨ ਹੋਇਆ ਉਹ ਦਿਖਦਾ ਵੀ ਹੈ ਜਾ ਕੇ ਉਹਦੇ ਚ ਡੀਸੀ ਸਾਹਿਬ ਨੇ ਪਰ ਫੈਮਿਲੀ ਜਿਹੜੀ 8 ਅਫੈਕਟਿਡ ਫੈਮਲੀਆਂ ਨੇ ਉਹਨਾਂ ਨੂੰ ਸੀਐਮ ਸਾਹਿਬ ਤੋਂ 1.5 ਲੱਖ ਪਰ ਫੈਮਿਲੀ ਕੰਪਨਸੇਸ਼ਨ ਦੁਆਈ ਹੈ ਤੇ ਨਾਲ ਹੋਰ ਵੀ ਰਿਲੀਫ ਦਿੱਤਾ ਤੇ ਜਿਹੜਾ ਸਿਨੈਰੀਓ ਉੱਥੇ ਅਸੀਂ ਕੱਲ ਵੀ ਫਲੈਗ ਮਾਰਚ ਕੱਢੀ ਸੀਗੀ ਔਰ ਰੂਟੀਨ ਚ ਅਸੀਂ ਜਾਰੀ ਰੱਖਾਂਗੇ ਤੇ ਜਦੋਂ ਵੀ ਇਹਨਾਂ ਨੂੰ ਮੈਂ ਆਪ ਵੀ ਮਿਲਿਆ ਫੈਮਲੀਆਂ ਨੂੰ ਪਰਸੋਂ ਮੈਨੂੰ ਸਾਰੇ ਮਿਲ ਕੇ ਗਏ ਆਈ ਹੈਵ ਟੋਲਡ them ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਐਮਰਜੈਂਸੀ ਸਿਚੁਏਸ਼ਨ ਹੈ ਤੁਸੀਂ ਸਾਡੇ ਨਾਲ ਕੰਟੈਕਟ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ